ਕਿਤਾਬ Kharkoo Lehran De Ang-Sang, ਲੇਖਕ ਸਰਦਾਰ Ajmer Singh. ਚੌਥੇ ਭਾਗ ਦੇ ਵਿੱਚ ਸੁਣੋ ਖੱਬੀ ਪੱਖੀ ਦੀਖਿਆ, ਦਿੱਲੀ ਤਿਹਾੜ ਦੀ ਯਾਤਰਾ ਅਤੇ ਗਦਰੀ ਬਾਬਿਆਂ ਦੇ ਦਰਸ਼ਨ ਮੇਲੇ। ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੱਬੇ ਪੱਖੀ ਦੀਖਿਆ। ਮੈਂ ਉੱਨੀ ਸੌ ਛਿਆਹਠ ਸਤਾਹਠ ਵਿੱਚ ਇੱਕ ਸਾਲ ਗੰਗਾ ਨਗਰ ਰਾਜਸਥਾਨ ਦੇ ਖਾਲਸਾ ਕਾਲਜ ਵਿੱਚ ਪੜ੍ਹਿਆ ਸੀ। ਉੱਨੀ ਸੌ ਛਿਆਹਠ ਵਿੱਚ ਜਦੋਂ ਸਾਰੇ ਭਾਰਤ ਅੰਦਰ ਵਿਦਿਆਰਥੀ ਅੰਦੋਲਨਾਂ ਦਾ ਅਖਾੜਾ ਮਘਿਆ ਹੋਇਆ ਸੀ, ਤਾਂ ਗੰਗਾ ਨਗਰ ਵਿਖੇ ਪਹਿਲੀ ਵਾਰ ਵਿਦਿਆਰਥੀ ਮੁਜ਼ਾਹਰੇ ਵਿੱਚ ਸ਼ਾਮਲ ਹੋਣ ਦਾ ਸਬੱਬ ਬਣਿਆ ਸੀ। ਮੁਜ਼ਾਹਰਾ ਕਿਹੜੀਆਂ ਮੰਗਾਂ ਨੂੰ ਲੈ ਕੇ ਕੀਤਾ ਗਿਆ ਸੀ, ਮੈਨੂੰ ਕੁਝ ਯਾਦ ਨਹੀਂ। ਮੈਨੂੰ ਇਹ ਵੀ ਨਹੀਂ ਪਤਾ ਕਿ ਮੈਂ ਕਿਹਦੇ ਕਹੇ ਮੁਜ਼ਾਹਰੇ ਵਿੱਚ ਸ਼ਾਮਲ ਹੋਇਆ ਸੀ। ਜਨਤਕ ਉਛਾਲੇ ਦਾ ਆਪ ਮੁਹਾਰਾ ਵੇਗ ਤੁਹਾਨੂੰ ਸੁੱਤੇ ਸਿੱਧ ਹੀ ਆਪਣੇ ਨਾਲ ਵਹਾ ਕੇ ਲੈ ਜਾਂਦਾ ਹੈ। ਸੰਘਰਸ਼ ਦਾ ਮੁੱਦਾ ਕੀ ਹੈ, ਜਥੇਬੰਦੀ ਕਿਹੜੀ ਹੈ ਤੇ ਲੀਡਰ ਕੌਣ ਹੈ, ਇਹ ਗੱਲਾਂ ਬੇਮਾਨਾ ਹੋ ਜਾਂਦੀਆਂ ਹਨ। ਉੱਥੇ ਹੀ ਇੱਕ ਵਾਰ ਮੈਂ ਐਨ ਸੀ ਸੀ ਦੀ ਟ੍ਰੇਨਿੰਗ ਦੇ ਦੌਰਾਨ ਰਾਈਫਲ ਦੀ ਨਿਸ਼ਾਨੇਬਾਜ਼ੀ ਦੇ ਇੱਕ ਅਜ਼ਮਾਇਸ਼ੀ ਮੁਕਾਬਲੇ ਵਿੱਚ ਹਿੱਸਾ ਲਿਆ ਸੀ। ਮੈਨੂੰ ਰਾਜ ਪੱਧਰੀ ਮੁਕਾਬਲੇ ਲਈ ਚੁਣ ਲਿਆ ਗਿਆ ਸੀ। ਇਸ ਦੀ ਤਿਆਰੀ ਵਾਸਤੇ ਜੈਪੁਰ ਵਿਖੇ ਇੱਕ ਹਫ਼ਤੇ ਲਈ ਸਿਖਲਾਈ ਕੈਂਪ ਲਾਇਆ ਜਾਣਾ ਸੀ। ਇਸ ਵਾਸਤੇ ਮੈਨੂੰ ਕਾਲਜ ਤੋਂ ਹਫ਼ਤਾ ਛੁੱਟੀ ਲੈਣੀ ਪੈਣੀ ਸੀ। ਮੈਂ ਛੁੱਟੀ ਲਈ ਦਰਖਾਸਤ ਲਿਖੀ ਤੇ ਪ੍ਰਿੰਸੀਪਲ ਕੋਲ ਜਾ ਪੇਸ਼ ਹੋਇਆ। ਪ੍ਰਿੰਸੀਪਲ ਸਰਦਾਰ ਸੇਵਾ Singh ਸਨ, ਜੋ ਸਾਨੂੰ ਫਿਜ਼ਿਕਸ ਪੜ੍ਹਾਉਂਦੇ ਸਨ। ਉਹ ਬਹੁਤ ਹੀ ਨੇਕਦਿਲ ਇਨਸਾਨ ਸਨ ਅਤੇ ਹਮੇਸ਼ਾ ਵਿਦਿਆਰਥੀਆਂ ਦੀ ਭਲਾਈ ਨੂੰ ਮੂਹਰੇ ਰੱਖਦੇ ਸਨ। ਉਹਨਾਂ ਨੇ ਮੇਰੀ ਅਰਜ਼ੀ ਉੱਤੇ ਨਜ਼ਰ ਮਾਰੀ ਅਤੇ ਤੁਰੰਤ ਅਰਜ਼ੀ ਪਾੜ ਕੇ ਰੱਦੀ ਦੀ ਟੋਕਰੀ ਵਿੱਚ ਸੁੱਟ ਦਿੱਤੀ। ਮੈਨੂੰ ਡਾਂਟਵੀਂ ਆਵਾਜ਼ ਵਿੱਚ ਪੁੱਛਿਆ, ਤੂੰ ਇੱਥੇ ਪੜ੍ਹਨ ਲਈ ਆਇਆ ਜਾਂ ਗੋਲੀਆਂ ਚਲਾਉਣ ਲਈ? ਮੈਨੂੰ ਕੋਈ ਜਵਾਬ ਨਾ ਓੜਿਆ ਤੇ ਮੈਂ ਨਿੰਮੋ ਝੂਣਾ ਹੋ ਕੇ ਦਫ਼ਤਰ ਵਿੱਚੋਂ ਬਾਹਰ ਆ ਗਿਆ ਸੀ। ਮਨ ਅੰਦਰ ਪ੍ਰਿੰਸੀਪਲ ਸਾਹਿਬ ਉੱਤੇ ਗੁੱਸਾ ਜ਼ਰੂਰ ਆਇਆ, ਪਰ ਉਹਨਾਂ ਦੀ ਗੱਲ ਮੰਨ ਲੈਣ ਤੋਂ ਸਿਵਾ ਹੋਰ ਕੋਈ ਚਾਰਾ ਨਹੀਂ ਸੀ। ਅਸਲ ਵਿੱਚ ਪਤਾ ਨਹੀਂ ਪ੍ਰਿੰਸੀਪਲ ਨੂੰ ਕਿਉਂ ਮੇਰੇ ਬਾਰੇ ਇਹ ਪ੍ਰਭਾਵ ਬਣ ਗਿਆ ਸੀ ਕਿ ਮੈਂ ਉਹਨਾਂ ਮੁਤਾਬਕ ਪੜ੍ਹਾਈ ਪ੍ਰਤੀ ਬਹੁਤਾ ਗੰਭੀਰ ਨਹੀਂ ਸੀ। ਥੋੜ੍ਹਾ ਚਿਰ ਪਹਿਲਾਂ ਹੀ ਉਹਨਾਂ ਨੇ ਮੇਰੇ ਘਰ ਪਿਤਾ ਜੀ ਦੇ ਨਾਮ ਇੱਕ ਦਫ਼ਤਰੀ ਚਿੱਠੀ ਭੇਜੀ ਸੀ, ਜਿਸ ਵਿੱਚ ਮੇਰੇ ਵਿਰੁੱਧ ਪੜ੍ਹਾਈ ਪ੍ਰਤੀ ਅਲਗਰਜ਼ ਹੋਣ ਦੀ ਸ਼ਿਕਾਇਤ ਕੀਤੀ ਗਈ ਸੀ। ਇਸ ਗੱਲ ਵਿੱਚ ਕੋਈ ਸ਼ੱਕ ਨਹੀਂ ਕਿ ਪ੍ਰਿੰਸੀਪਲ ਸਾਹਿਬ ਨੇ ਇਹ ਸਭ ਕੁਝ ਨੇਕ ਭਾਵਨਾ ਨਾਲ ਮੇਰੇ ਭਲੇ ਨੂੰ ਮੁੱਖ ਰੱਖ ਕੇ ਕੀਤਾ ਸੀ, ਪਰ ਉਮਰ ਦੇ ਉਸ ਪੜਾਅ ਉੱਤੇ ਅਜਿਹੀਆਂ ਗੱਲਾਂ ਨੂੰ ਠੀਕ ਭਾਵਨਾ ਵਿੱਚ ਸਮਝ ਸਕਣਾ ਔਖਾ ਹੁੰਦਾ ਹੈ। ਸੋ ਮੇਰੇ ਮਨ ਅੰਦਰ ਪ੍ਰਿੰਸੀਪਲ ਸਾਹਿਬ ਪ੍ਰਤੀ ਹਲਕੀ ਜਿਹੀ ਰੰਜਿਸ਼ ਪੈਦਾ ਹੋ ਗਈ ਸੀ। ਖੈਰ, ਇਮਤਿਹਾਨਾਂ ਤੋਂ ਬਾਅਦ ਜਦ ਮੇਰਾ ਨਤੀਜਾ ਆਇਆ ਤਾਂ ਪ੍ਰਿੰਸੀਪਲ ਸਾਹਿਬ ਬੇਹੱਦ ਖੁਸ਼ ਹੋਏ ਸਨ ਅਤੇ ਇੱਕ ਵਾਰ ਉਹ ਲੁਧਿਆਣੇ ਕਿਸੇ ਰਿਸ਼ਤੇਦਾਰ ਦੇ ਵਿਆਹ ਸਮਾਗਮ ਵਿੱਚ ਹਿੱਸਾ ਲੈਣ ਆਏ ਤਾਂ ਸ਼ਹਿਰ ਤੋਂ ਉਚੇਚਾ ਚੱਲ ਕੇ ਸਾਨੂੰ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਦੇ ਹੋਸਟਲ ਵਿੱਚ ਮਿਲਣ ਆਏ ਸਨ। ਗੰਗਾਨਗਰ ਕਾਲਜ ਤੋਂ ਅਸੀਂ ਪੰਜ ਛੇ ਦੋਸਤ ਇਕੱਠੇ ਇੰਜੀਨੀਅਰਿੰਗ ਕਾਲਜ ਵਿੱਚ ਦਾਖਲ ਹੋਏ ਸੀ ਅਤੇ ਪ੍ਰਿੰਸੀਪਲ ਸਾਹਿਬ ਨੇ ਇਸ ਉੱਤੇ ਮਾਣ ਮਹਿਸੂਸ ਕੀਤਾ ਸੀ। ਇੰਜੀਨੀਅਰਿੰਗ ਕਾਲਜ ਵਿੱਚ ਸਾਡੇ ਇੱਕ ਅਧਿਆਪਕ ਮਲਵਿੰਦਰਜੀਤ Singh ਬਾਕੀ ਅਧਿਆਪਕਾਂ ਨਾਲੋਂ ਵੱਖਰੀ ਕਿਸਮ ਦੇ ਇਨਸਾਨ ਸਨ। ਇੱਕ ਤਾਂ ਉਹਨਾਂ ਦਾ ਵਿਸ਼ਾ ਖੇਤਰ ਸਾਇੰਸ ਨਹੀਂ ਸੀ, ਉਹ ਆਮ ਗਿਆਨ ਜਨਰਲ ਨੌਲੇਜ ਦੇ ਟੀਚਰ ਸਨ। ਦੂਜਾ, ਉਹਨਾਂ ਦੇ ਵਿਚਾਰ ਤੇ ਜੀਵਨ ਸ਼ੈਲੀ ਬਾਕੀ ਅਧਿਆਪਕਾਂ ਨਾਲੋਂ ਬਹੁਤ ਵੱਖਰੀ ਸੀ। ਵਿਦਿਆਰਥੀਆਂ ਨਾਲ ਉਹਨਾਂ ਦਾ ਰਿਸ਼ਤਾ ਬੇਹੱਦ ਨਿੱਘਾ ਤੇ ਦੋਸਤਾਨਾ ਸੀ। ਜਿਸਮਾਨੀ ਕਸਰਤ ਦੇ ਪੁੱਜ ਕੇ ਸ਼ੌਕੀਨ ਸਨ। ਹਰ ਰੋਜ਼ ਸ਼ਾਮ ਨੂੰ ਕਾਲਜ ਦੇ ਗਰਾਊਂਡ ਵਿੱਚ ਘੰਟਿਆਂ ਬੱਧੀ ਕਸਰਤ ਕਰਿਆ ਕਰਦੇ ਸਨ। ਭਾਰਤ ਦੀ ਆਜ਼ਾਦੀ ਲਈ ਜੂਝਣ ਵਾਲੇ ਦੇਸ਼ ਭਗਤ ਯੋਧੇ ਉਹਨਾਂ ਦੇ ਮਨ ਭਾਉਂਦੇ ਨਾਇਕ ਸਨ। ਉਹ ਜਮਾਤ ਵਿੱਚ ਇਹਨਾਂ ਯੋਧਿਆਂ ਦੀਆਂ ਬਹੁਤ ਹੀ ਸ਼ਰਧਾ ਭਾਵ ਨਾਲ ਕਹਾਣੀਆਂ ਸੁਣਾਇਆ ਕਰਦੇ ਸਨ। ਉਹਨਾਂ ਕੋਲ ਇਹਨਾਂ ਸੰਗਰਾਮੀਆਂ ਦੀਆਂ ਦੁਰਲੱਭ ਤਸਵੀਰਾਂ ਅਤੇ ਉਹਨਾਂ ਦੇ ਜੀਵਨ ਤੇ ਸਰਗਰਮੀਆਂ ਬਾਰੇ ਜਾਣਕਾਰੀ ਮੁਹੱਈਆ ਕਰਨ ਵਾਲਾ ਸਾਹਿਤ ਆਮ ਹੁੰਦਾ ਸੀ। ਇਸ ਸਾਹਿਤ ਦੀ ਛਪਾਈ ਤੇ ਇਸ ਦੇ ਪ੍ਰਚਾਰ ਪ੍ਰਸਾਰ ਵਾਸਤੇ ਉਹਨਾਂ ਨੇ ਕੁਝ ਹੋਰਨਾਂ ਸਹਿਯੋਗੀਆਂ ਨਾਲ ਰਲ ਕੇ ਯੁਵਕ ਕੇਂਦਰ ਨਾਂ ਦਾ ਇੱਕ ਵਿਸ਼ੇਸ਼ ਅਦਾਰਾ ਕਾਇਮ ਕੀਤਾ ਹੋਇਆ ਸੀ, ਜਿਸ ਦਾ ਸਦਰ ਦਫ਼ਤਰ ਜਲੰਧਰ ਵਿਖੇ ਗੜ੍ਹਾ ਰੋਡ ਤੇ ਸੀ। ਪ੍ਰੋਫੈਸਰ ਮਲਵਿੰਦਰਜੀਤ Singh ਆਪਣੇ ਵਿਦਿਆਰਥੀਆਂ ਦੀਆਂ ਰੁਚੀਆਂ ਤੇ ਪ੍ਰਵਿਰਤੀਆਂ ਨੂੰ ਝੱਟ ਸੁੰਘ ਲੈਂਦੇ ਸਨ ਅਤੇ ਇਸ ਅਨੁਸਾਰ ਚੋਣਵੇਂ ਵਿਦਿਆਰਥੀਆਂ ਨਾਲ ਆਪਣੀ ਸਾਂਝ ਬਣਾ ਲੈਂਦੇ ਸਨ। ਅਜਿਹੇ ਵਿਦਿਆਰਥੀਆਂ ਨੂੰ ਉਹ ਪੜ੍ਹਨ ਲਈ ਆਪਣੇ ਕੋਲੋਂ ਉਚੇਚਾ ਸਾਹਿਤ ਮੁਹੱਈਆ ਕਰਦੇ ਸਨ। ਮੈਂ ਬਹੁਤ ਜਲਦੀ ਹੀ ਪ੍ਰੋਫੈਸਰ ਸਾਹਿਬ ਦਾ ਗੂੜ੍ਹਾ ਉਪਾਸ਼ਕ ਬਣ ਗਿਆ ਸੀ। ਉਹ ਜੋ ਵੀ ਪੜ੍ਹਨ ਨੂੰ ਦਿੰਦੇ, ਮੈਂ ਪੂਰੇ ਸ਼ੌਕ ਤੇ ਲਗਨ ਨਾਲ ਪੜ੍ਹਦਾ। ਇਸ ਸਾਹਿਤ ਨੇ ਮੇਰੇ ਇਨਕਲਾਬੀ ਜਜ਼ਬੇ ਨੂੰ ਸਾਣ ਤੇ ਲਾਉਣ ਅਤੇ ਮੈਨੂੰ ਖੱਬੇ ਪੱਖੀ ਵਿਚਾਰਧਾਰਾ ਦਾ ਮੁਰੀਦ ਬਣਾਉਣ ਵਿੱਚ ਅਹਿਮ ਰੋਲ ਨਿਭਾਇਆ। ਸ਼ਹੀਦ ਭਗਤ Singh ਦੀ ਉੱਨੀ ਸੌ ਛੱਬੀ ਵਿੱਚ ਲਾਹੌਰ ਦੇ ਥਾਣੇ ਵਿੱਚ ਖਿੱਚੀ ਨੰਗੇ ਸਿਰ ਜੂੜੇ ਵਾਲੀ ਤਸਵੀਰ ਮੈਂ ਸਭ ਤੋਂ ਪਹਿਲਾਂ ਉੱਨੀ ਸੌ ਸਤਾਹਠ ਵਿੱਚ ਪ੍ਰੋਫੈਸਰ ਮਲਵਿੰਦਰਜੀਤ Singh ਕੋਲ ਹੀ ਵੇਖੀ ਸੀ। ਉਹਨਾਂ ਨੇ ਇਸ ਤਸਵੀਰ ਦੀਆਂ ਕਾਪੀਆਂ ਕਰਵਾ ਕੇ ਸਾਨੂੰ ਵੰਡ ਦਿੱਤੀਆਂ ਸਨ। ਮੈਂ ਉਹ ਤਸਵੀਰ ਅਥਾਹ ਸ਼ਰਧਾ ਨਾਲ ਆਪਣੇ ਕੋਲ ਕਾਲਜ ਛੱਡਣ ਤੱਕ ਸੰਭਾਲ ਕੇ ਰੱਖੀ ਸੀ। ਪ੍ਰੋਫੈਸਰ ਸਾਹਿਬ ਨੇ ਇੱਕ ਦਿਨ ਮੈਨੂੰ ਸਚਿੰਦਰ ਨਾਥ ਸਨਿਆਲ ਦੀ ਸਵੈ ਜੀਵਨੀ ਪੜ੍ਹਨ ਲਈ ਦਿੱਤੀ। ਬੰਦੀ ਜੀਵਨ ਦੇ ਸਿਰਲੇਖ ਹੇਠ ਮੂਲ ਰੂਪ ਵਿੱਚ ਬੰਗਾਲੀ ਵਿੱਚ ਲਿਖੀ ਇਸ ਸਵੈ ਜੀਵਨੀ ਦਾ hindi ਤੋਂ punjabi ਵਿੱਚ ਤਰਜਮਾ ਕੀਤਾ ਗਿਆ ਸੀ। ਇਸ ਕਿਤਾਬ ਤੋਂ ਮੈਂ ਬੇਹੱਦ ਪ੍ਰਭਾਵਿਤ ਹੋਇਆ ਸੀ।
ਇਸ ਕਿਤਾਬ ਨੇ ਮੇਰੇ ਦਿਲ ਅੰਦਰ ਇਨਕਲਾਬੀ ਲਹਿਰ ਅੰਦਰ ਸ਼ਾਮਲ ਹੋਣ ਦੀ ਤਿੱਖੀ ਆਰਜ਼ੂ ਪੈਦਾ ਕਰ ਦਿੱਤੀ ਸੀ। ਪ੍ਰੋਫੈਸਰ ਮਲਵਿੰਦਰਜੀਤ Singh ਦੇ ਜ਼ਰੀਏ ਹੀ ਮੇਰੀ ਮਿਹਰ ਚੰਦ ਭਾਰਦਵਾਜ ਨਾਲ ਜਾਣ ਪਛਾਣ ਹੋਈ। ਉਹ ਮੇਰਾ ਜਮਾਤੀ ਹੋਣ ਤੋਂ ਇਲਾਵਾ ਹੋਸਟਲ 'ਚ ਮੇਰਾ ਗੁਆਂਢੀ ਵੀ ਸੀ। ਉਹ ਵੀ ਦੇਸ਼ ਭਗਤਾਂ ਦਾ ਗੂੜ੍ਹਾ ਉਪਾਸ਼ਕ ਸੀ। ਬਾਅਦ ਵਿੱਚ ਉਹ ਡਿਗਰੀ ਕਰਕੇ ਪਟਿਆਲਾ ਦੇ ਥਾਪਰ ਕਾਲਜ ਵਿੱਚ ਪੜ੍ਹਾਉਣ ਲੱਗ ਗਿਆ ਸੀ। ਉੱਥੇ ਉਹਦਾ ਝੁਕਾਅ ਅਕਾਲੀ rajniti ਵੱਲ ਹੋ ਗਿਆ ਸੀ ਅਤੇ ਧਰਮਯੁੱਧ ਮੋਰਚੇ ਦੇ ਦੌਰਾਨ ਉਸ ਦੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੰਤ ਹਰਚੰਦ Singh ਲੌਂਗੋਵਾਲ ਨਾਲ ਨੇੜਤਾ ਬਣ ਗਈ ਸੀ। ਉਦੋਂ ਉਸਨੇ ਆਨੰਦਪੁਰ ਸਾਹਿਬ ਦੇ ਮਤੇ ਦੀ ਹਮਾਇਤ ਵਿੱਚ ਬੜੀ ਸਰਲ ਭਾਸ਼ਾ ਵਿੱਚ ਇੱਕ ਕਿਤਾਬਚਾ ਲਿਖਿਆ ਸੀ, ਜਿਹੜਾ ਅਕਾਲੀ ਸਫਾਂ ਅੰਦਰ ਕਾਫੀ ਪੜ੍ਹਿਆ ਤੇ ਸਲਾਹਿਆ ਗਿਆ ਸੀ। ਬਾਅਦ ਵਿੱਚ ਜਦੋਂ ਉੱਨੀ ਸੌ ਪਚਾਸੀ ਵਿੱਚ ਸਰਦਾਰ ਸੁਰਜੀਤ Singh ਬਰਨਾਲਾ ਦੀ ਅਗਵਾਈ ਹੇਠ ਅਕਾਲੀ ਸਰਕਾਰ ਬਣੀ ਤਾਂ ਪ੍ਰੋਫੈਸਰ ਮਿਹਰ ਚੰਦ ਭਾਰਦਵਾਜ ਨੂੰ ਖਾਦੀ ਬੋਰਡ ਦੇ ਚੇਅਰਮੈਨ ਦੇ ਅਹੁਦੇ ਨਾਲ ਨਿਵਾਜ਼ਿਆ ਗਿਆ ਸੀ। ਕਾਲਜ ਤੋਂ ਬਾਅਦ ਮੇਰੀ ਉਦੋਂ ਉਸ ਨਾਲ ਪੰਦਰਾਂ ਸਾਲਾਂ ਦੇ ਵਕਫੇ ਬਾਅਦ ਇੱਕ ਸਰਸਰੀ ਮੁਲਾਕਾਤ ਹੋਈ ਸੀ। ਪ੍ਰਸਿੱਧ ਅਕਾਲੀ ਆਗੂ ਮੋਹਨ Singh ਤੁੜ ਦਾ ਪੁੱਤਰ ਤਰਲੋਚਨ Singh ਵੀ ਮੇਰਾ ਜਮਾਤੀ ਸੀ। ਉਹ ਵੀ ਹੋਸਟਲ ਵਿੱਚ ਮੇਰਾ ਗੁਆਂਢੀ ਸੀ। ਉਸ ਨਾਲ ਭਾਣਾ ਇਹ ਵਾਪਰਿਆ ਕਿ ਪਹਿਲੇ ਸਾਲ ਦੇ ਇਮਤਿਹਾਨ ਦੌਰਾਨ ਉਹ ਨਕਲ ਮਾਰਦਾ ਰੰਗੇ ਹੱਥੀਂ ਫੜਿਆ ਗਿਆ, ਪਰ ਉਸ ਨੇ ਮਝੈਲਾਂ ਵਾਲਾ ਕਾਰਾ ਕਰਦਿਆਂ ਸੁਪਰਵਾਈਜ਼ਰ ਕੋਲੋਂ ਸਾਰੇ ਕਾਗਜ਼ ਪੱਤਰ ਖੋਹ ਕੇ ਮੌਕੇ ਤੇ ਹੀ ਪਾੜ ਦਿੱਤੇ ਅਤੇ ਚੀਤੇ ਵਾਲੀ ਫੁਰਤੀ ਨਾਲ ਖਿੜਕੀ ਰਾਹੀਂ ਛਾਲ ਮਾਰ ਕੇ ਤਿੱਤਰ-ਬਿੱਤਰ ਹੋ ਗਿਆ ਸੀ। ਉਹ ਸਿੱਧਾ ਆਪਣੇ ਪਿੰਡ ਚਲਾ ਗਿਆ ਤੇ ਉਸ ਤੋਂ ਬਾਅਦ ਕਾਲਜ ਦਾ ਮੂੰਹ ਨਹੀਂ ਦੇਖਿਆ। ਉਸ ਉਪਰੰਤ ਉਹ ਖਾਨਦਾਨੀ ਪਰੰਪਰਾ ਅਨੁਸਾਰ ਅਕਾਲੀ rajniti ਵਿੱਚ ਸਰਗਰਮ ਹੋ ਗਿਆ ਅਤੇ ਕੁਝ ਸਾਲਾਂ ਬਾਅਦ ਤਰਨਤਾਰਨ ਦੇ ਹਲਕੇ ਤੋਂ ਲੋਕ ਸਭਾ ਦੀ ਚੋਣ ਜਿੱਤ ਕੇ ਐਮ ਪੀ ਬਣ ਗਿਆ ਸੀ। ਕਾਲਜ ਅੰਦਰ ਮੇਰੇ ਨਾਲੋਂ ਉੱਪਰਲੀਆਂ ਜਮਾਤਾਂ ਵਿੱਚ ਪੜ੍ਹਦੇ ਦੋ ਤਿੰਨ ਵਿਦਿਆਰਥੀ ਖੱਬੇ ਪੱਖੀ ਵਿਚਾਰਧਾਰਾ ਤੇ ਲਹਿਰ ਵੱਲ ਮੱਠਾ ਜਿਹਾ ਝੁਕਾਅ ਰੱਖਦੇ ਸਨ। ਉਹਨਾਂ ਵਿੱਚੋਂ ਖੰਨੇ ਦੇ ਨੇੜਲੇ ਪਿੰਡ ਮਲਕਪੁਰ ਦਾ ਮਲਕੀਤ Singh ਸਭ ਨਾਲੋਂ ਵੱਧ ਸਰਗਰਮ ਸੀ। ਉਸ ਦੀ ਪੀ ਐਸ ਯੂ ਦੇ ਆਗੂਆਂ, ਖਾਸ ਕਰਕੇ ਦਰਸ਼ਨ Singh ਬਾਗੀ ਤੇ ਹਰਭਜਨ Singh ਹਲਵਾਰਵੀ ਨਾਲ ਚੰਗੀ ਸਾਂਝ ਸੀ। ਉਹ ਬਹੁਤ ਹੌਸਲੇ ਤੇ ਧੜੱਲੇ ਵਾਲਾ ਸੀ ਅਤੇ ਖੜਕੇ ਦੜਕੇ ਵਾਲੀਆਂ ਕਾਰਵਾਈਆਂ ਵਿੱਚ ਹਮੇਸ਼ਾ ਮੂਹਰੇ ਹੁੰਦਾ ਸੀ। ਪਤਾ ਨਹੀਂ ਕਿਵੇਂ ਮੇਰਾ ਮਲਕੀਤ Singh ਨਾਲ ਛੇਤੀ ਹੀ ਗੂੜ੍ਹਾ ਮੇਲ-ਜੋਲ ਹੋ ਗਿਆ। ਉਸ ਵੇਲੇ ਤੱਕ ਨਕਸਲਬਾੜੀ ਦੀ ਇਤਿਹਾਸਕ ਘਟਨਾ ਵਾਪਰ ਚੁੱਕੀ ਸੀ ਅਤੇ ਅਖਬਾਰਾਂ ਵਿੱਚ ਇਸ ਦੀ ਵਿਆਪਕ ਚਰਚਾ ਹੋ ਰਹੀ ਸੀ। ਸਾਰੇ ਦੇਸ਼ ਅੰਦਰ ਵਿਦਿਆਰਥੀ ਅੰਦੋਲਨਾਂ ਦਾ ਜ਼ੋਰ ਚੜ੍ਹਿਆ ਹੋਇਆ ਸੀ।
ਦਿੱਲੀ ਤਿਹਾੜ ਜੇਲ੍ਹ ਦੀ ਯਾਤਰਾ। ਉੱਨੀ ਸੌ ਸਤਾਹਠ ਦੇ ਅਖੀਰ ਜੇ ਵਿੱਚ ਇੱਕ ਦਿਨ ਸਾਡੇ ਕਾਲਜ ਦੇ ਖੇਡ ਸਟੇਡੀਅਮ ਅੰਦਰ ਵਿਦਿਆਰਥੀਆਂ ਦਾ ਵੱਡਾ ਇਕੱਠ ਜੁੜਿਆ, ਜਿਸ ਵਿੱਚ ਦੋ ਤਿੰਨ ਸੀਨੀਅਰ ਵਿਦਿਆਰਥੀਆਂ ਨੇ ਇੰਜੀਨੀਅਰਿੰਗ ਖੇਤਰ ਵਿੱਚ ਫੈਲੀ ਬੇਰੁਜ਼ਗਾਰੀ ਬਾਰੇ ਦੱਸਿਆ ਅਤੇ ਇਸ ਦੇ ਵਿਰੁੱਧ ਇੰਜੀਨੀਅਰਿੰਗ ਕਾਲਜਾਂ ਦੇ ਵਿਦਿਆਰਥੀਆਂ ਦਾ ਦੇਸ਼ ਵਿਆਪੀ ਅੰਦੋਲਨ ਲਾਮਬੰਦ ਕਰਨ ਦੀ ਤਜਵੀਜ਼ ਪੇਸ਼ ਕੀਤੀ। ਉਹਨਾਂ ਨੇ ਇਸ ਮਨੋਰਥ ਨਾਲ ਦੇਸ਼ ਦੇ ਕਈ ਕਾਲਜਾਂ ਵਿੱਚ ਜਾ ਕੇ ਉੱਥੋਂ ਦੇ ਵਿਦਿਆਰਥੀਆਂ ਨੂੰ ਸੰਘਰਸ਼ ਲਈ ਪ੍ਰੇਰਿਤ ਕਰਨ ਲਈ ਕੀਤੇ ਗਏ ਯਤਨਾਂ ਬਾਰੇ ਵੀ ਵਿਸਥਾਰ ਵਿੱਚ ਚਾਨਣਾ ਪਾਇਆ। ਉਹਨਾਂ ਦੱਸਿਆ ਕਿ ਉਹਨਾਂ ਨੇ ਪੱਛਮੀ ਬੰਗਾਲ ਦੇ ਦੁਰਗਾਪੁਰ, ਮੱਧ ਪ੍ਰਦੇਸ਼ ਦੇ ਜਬਲਪੁਰ, ਦਿੱਲੀ ਆਈ I T ਤੇ ਰੁੜਕੀ ਦੇ ਰੀਜਨਲ ਇੰਜੀਨੀਅਰਿੰਗ ਕਾਲਜ ਦੇ ਵਿਦਿਆਰਥੀਆਂ ਨਾਲ ਸੰਪਰਕ ਕਾਇਮ ਕਰ ਲਿਆ ਹੋਇਆ ਸੀ। ਥੋੜ੍ਹੇ ਹੀ ਚਿਰ ਬਾਅਦ ਜਨਵਰੀ ਉੱਨੀ ਸੌ ਅਠਾਹਠ ਵਿੱਚ ਦਿੱਲੀ ਜਾ ਕੇ ਪਾਰਲੀਮੈਂਟ ਦੇ ਸਾਹਮਣੇ ਮੁਜ਼ਾਹਰਾ ਕਰਨ ਦਾ ਪ੍ਰੋਗਰਾਮ ਉਲੀਕਿਆ ਗਿਆ। ਮਿੱਥੇ ਪ੍ਰੋਗਰਾਮ ਮੁਤਾਬਕ ਮੁਜ਼ਾਹਰਾ ਕਰਨ ਦਾ ਯਤਨ ਕੀਤਾ ਗਿਆ, ਪਰੰਤੂ ਪੁਲਿਸ ਨੇ ਕੋਈ ਸੌ ਤੋਂ ਵਧੇਰੇ ਵਿਦਿਆਰਥੀਆਂ ਨੂੰ ਗ੍ਰਿਫਤਾਰ ਕਰਕੇ ਦਿੱਲੀ ਦੀ ਤਿਹਾੜ ਜੇਲ੍ਹ ਅੰਦਰ ਡੱਕ ਦਿੱਤਾ। ਸਭ ਤੋਂ ਵੱਧ ਗਿਣਤੀ ਸਾਡੇ ਕਾਲਜ ਦੇ ਵਿਦਿਆਰਥੀਆਂ ਦੀ ਸੀ। ਬਾਕੀ ਦਿੱਲੀ, ਜਬਲਪੁਰ ਤੇ ਰੁੜਕੀ ਆਦਿ ਥਾਵਾਂ ਤੋਂ ਐਵੇਂ ਗਿਣਤੀ ਦੇ ਵਿਦਿਆਰਥੀ ਹੀ ਗ੍ਰਿਫਤਾਰ ਹੋਏ ਸਨ। ਉਹਨਾਂ ਵਿੱਚੋਂ ਵੀ ਰੁੜਕੀ ਦੇ ਵਿਦਿਆਰਥੀ ਤਾਂ ਤੀਜੇ ਦਿਨ ਹੀ ਮਾਫੀਆਂ ਮੰਗ ਕੇ ਜੇਲ੍ਹ ਵਿੱਚੋਂ ਬਾਹਰ ਨਿਕਲ ਗਏ। ਅਸੀਂ ਉਹਨਾਂ ਨੂੰ ਬਾਹਰ ਨਿਕਲਦਿਆਂ ਨੂੰ ਫਿਟਕਾਰਾਂ ਪਾਈਆਂ ਸਨ। ਉਹ ਸਾਰੇ ਸ਼ਹਿਰੀ ਸਨ ਤੇ ਅਸੀਂ ਜ਼ਿਆਦਾਤਰ ਪੇਂਡੂ ਸਾਂ। ਅਸੀਂ ਤਾਂ ਜੇਲ੍ਹ ਅੰਦਰ ਵਿਆਹ ਵਰਗਾ ਮਾਹੌਲ ਰਚ ਲਿਆ ਸੀ। ਉਸ ਵੇਲੇ ਕਾਲਜ ਅੰਦਰ ਮੇਰਾ ਪਹਿਲਾ ਸਾਲ ਸੀ ਅਤੇ ਜਿੱਥੋਂ ਤੱਕ ਮੈਨੂੰ ਚੇਤਾ ਹੈ, ਜੇਲ੍ਹ ਅੰਦਰ ਪਹਿਲੇ ਸਾਲ ਦੇ ਵਿਦਿਆਰਥੀ ਬਹੁਤ ਹੀ ਥੋੜ੍ਹੇ ਸਨ। ਜ਼ਿਆਦਾ ਵਿਦਿਆਰਥੀ ਉੱਪਰਲੀਆਂ ਜਮਾਤਾਂ ਵਾਲੇ ਸਨ। ਜੇਲ੍ਹ ਅੰਦਰ ਅਸੀਂ ਤਕਰੀਬਨ ਇੱਕ ਮਹੀਨਾ ਗੁਜ਼ਾਰਿਆ। ਜਬਲਪੁਰ ਦੇ ਵਿਦਿਆਰਥੀਆਂ ਚੋਂ ਜ਼ਿਆਦਾਤਰ ਕੱਟੜ ਜਨਸੰਘੀ ਸਨ, ਜੋ ਬੌਧਿਕ ਪੱਖੋਂ ਕਾਫੀ ਕਾਬਲ ਤੇ ਪ੍ਰਭਾਵਸ਼ਾਲੀ ਬੁਲਾਰੇ ਸਨ। ਜਬਲਪੁਰੀਆਂ ਵਿੱਚੋਂ ਇੱਕ ਸ਼ਰਦ ਜਾਦਵ ਸੀ, ਜਿਹੜਾ ਜਨਸੰਘੀਆਂ ਦਾ ਵਿਚਾਰਧਾਰਕ ਵਿਰੋਧੀ ਸੀ। ਉਹ ਰਾਮ ਮਨੋਹਰ ਲੋਹੀਆ ਦਾ ਉਪਾਸ਼ਕ ਸੀ। ਇਹ ਉਹੀ ਸ਼ਰਦ ਜਾਦਵ ਸੀ ਜਿਹੜਾ ਪੱਚੀ ਕੁ ਸਾਲਾਂ ਬਾਅਦ ਜਨਤਾ ਦਲ ਯੂਨਾਈਟਿਡ ਦਾ ਪ੍ਰਧਾਨ ਥਾਪਿਆ ਗਿਆ ਸੀ। ਜੇਲ੍ਹ ਅੰਦਰ ਅਸੀਂ ਆਪਣੇ ਆਪ ਨੂੰ ਖੱਬੇ ਪੱਖੀ ਤੇ ਨਾਲ ਹੀ ਖੱਬੀ ਖਾਨ ਵੀ ਸਮਝਦੇ ਸੀ। ਸਾਡੇ ਕੁਝ ਆਗੂ ਉਸ ਵੇਲੇ Punjab student union P S U ਨਾਂ ਦੀ ਖੱਬੇ ਪੱਖੀ ਵਿਦਿਆਰਥੀ ਜਥੇਬੰਦੀ ਦੇ ਸੰਪਰਕ ਵਿੱਚ ਸਨ। ਇਸ ਕਰਕੇ ਜਬਲਪੁਰ ਵਾਲਿਆਂ ਨਾਲ ਸਾਡੇ ਆਗੂਆਂ ਦੀ ਸਿਧਾਂਤਕ ਖਿੱਚੋਤਾਣ ਸ਼ੁਰੂ ਹੋ ਗਈ ਸੀ। ਇੱਕ ਦਿਨ ਜਬਲਪੁਰ ਵਾਲਿਆਂ ਨੇ ਇਹ ਰੌਲਾ ਪਾ ਦਿੱਤਾ ਕਿ ਲੁਧਿਆਣੇ ਵਾਲਿਆਂ ਨੇ ਜੇਲ੍ਹ ਦੇ ਅੰਦਰ ਆਪਣੇ ਕੋਲ ਮਾਓ ਜ਼ੇ ਤੁੰਗ ਦੀ ਲਾਲ ਕਿਤਾਬ ਰੈੱਡ ਬੁੱਕ ਰੱਖੀ ਹੋਈ ਸੀ। ਉਹਨਾਂ ਨੇ ਇਸ ਉੱਤੇ ਗੰਭੀਰ ਇਤਰਾਜ਼ ਪ੍ਰਗਟਾਇਆ ਅਤੇ ਲਾਲ ਕਿਤਾਬ ਨੂੰ ਜਾਂ ਤਾਂ ਨਸ਼ਟ ਕਰ ਦੇਣ ਅਤੇ ਜਾਂ ਜੇਲ੍ਹ ਵਿੱਚੋਂ ਬਾਹਰ ਭੇਜਣ ਦੀ ਮੰਗ ਕੀਤੀ।
ਸਾਡੇ ਆਗੂਆਂ ਨੇ ਉਹਨਾਂ ਦੀ ਇਹ ਮੰਗ ਹਕਾਰਤ ਨਾਲ ਠੁਕਰਾ ਦਿੱਤੀ ਸੀ। ਲਾਲ ਕਿਤਾਬ ਬਾਰੇ ਮੈਂ ਉਦੋਂ ਪਹਿਲੀ ਦਫਾ ਸੁਣਿਆ ਸੀ। ਮਨ ਅੰਦਰ ਅਜਿਹੀ ਖਤਰਨਾਕ ਕਿਤਾਬ ਨੂੰ ਵੇਖਣ ਤੇ ਪੜ੍ਹਨ ਦੀ ਤੀਬਰ ਤਾਂਘ ਪੈਦਾ ਹੋ ਗਈ ਸੀ। ਇਹ ਸੱਧਰ ਬਾਅਦ ਵਿੱਚ ਛੇਤੀ ਹੀ ਪੂਰੀ ਹੋ ਗਈ ਸੀ। ਜਿਹਨੂੰ ਲਾਲ ਕਿਤਾਬ ਕਿਹਾ ਜਾਂਦਾ ਸੀ, ਉਹ ਅਸਲ ਵਿੱਚ ਮਾਓ ਜ਼ੇ ਤੁੰਗ ਦੀਆਂ ਲਿਖਤਾਂ ਵਿੱਚੋਂ ਉਸ ਦੀਆਂ ਚੋਣਵੀਆਂ ਟੂਕਾਂ ਲੈ ਕੇ ਇੱਕ ਗੁਟਕਾ ਨੁਮਾ ਸੰਗ੍ਰਹਿ ਬਣਾਇਆ ਹੋਇਆ ਸੀ। ਕਿਤਾਬ ਦਾ ਆਕਾਰ ਬਹੁਤ ਵੱਡਾ ਨਹੀਂ ਸੀ, ਪਰ ਇਸ ਦੀ ਦਿੱਖ ਬਹੁਤ ਹੀ ਫੱਬਵੀਂ ਸੀ। ਜਿਲਦ ਦਾ ਰੰਗ ਲਾਲ ਸੂਹਾ ਸੀ। ਸ਼ਾਇਦ ਇਸ ਵਜ੍ਹਾ ਕਰਕੇ ਹੀ ਉਸ ਦੀ ਇਹ ਅੱਲ ਪੈ ਗਈ ਸੀ। ਅੰਗਰੇਜ਼ੀ ਵਾਲੀ ਜਿਲਦ ਸਿੱਧੀ ਚੀਨ ਤੋਂ ਛਪ ਕੇ ਆਈ ਸੀ। punjabi ਵਾਲੀ ਜਿਲਦ ਇੱਥੇ ਹੀ ਛਪੀ ਸੀ, ਪਰ ਸੋਹਣੀ ਸੀ। ਖਾਸ ਕਰਕੇ ਤਰਜਮਾ ਬਹੁਤ ਕਮਾਲ ਦਾ ਸੀ। ਬਾਅਦ ਵਿੱਚ ਅਮਰਜੀਤ ਚੰਦਨ ਕੋਲੋਂ ਪਤਾ ਚੱਲਿਆ ਕਿ ਇਹ ਤਰਜਮਾ ਨਰਿੰਦਰ ਕੁਮਾਰ ਜੋਸ਼ੀ ਤੇ ਉਸ ਨੇ ਰਲ ਕੇ ਕੀਤਾ ਸੀ। ਲਾਲ ਕਿਤਾਬ ਵਿੱਚ ਦਰਜ ਕੁਝ ਕੁ ਟੂਕਾਂ ਲਹਿਰ ਅੰਦਰ ਬੇਹੱਦ ਮਕਬੂਲ ਹੋ ਗਈਆਂ ਸਨ, ਜਿਵੇਂ ਰਾਜਸੀ ਤਾਕਤ ਬੰਦੂਕ ਦੀ ਨਾਲੀ ਵਿੱਚੋਂ ਨਿਕਲਦੀ ਹੈ। ਇਨਕਲਾਬ ਕੋਈ ਪ੍ਰੀਤੀ ਭੋਜਨ ਨਹੀਂ ਹੁੰਦਾ, ਨਾ ਇਹ ਚਿੱਤਰ ਵਾਹੁਣ ਜਾਂ ਕਸ਼ੀਦਾਕਾਰੀ ਕਰਨਾ ਹੁੰਦਾ। ਇਹ ਇੱਕ ਹਿੰਸਕ ਉਥਲ-ਪੁਥਲ ਹੁੰਦੀ ਹੈ, ਜਿਸ ਰਾਹੀਂ ਇੱਕ ਜਮਾਤ ਦੂਜੀ ਨੂੰ ਗੱਦੀਓਂ ਭੁੰਜੇ ਪਟਕਾ ਮਾਰਦੀ ਹੈ। ਇੱਕ ਚੰਗਿਆੜੀ ਸਾਰੇ ਜੰਗਲ ਨੂੰ ਅੱਗ ਲਗਾ ਸਕਦੀ ਹੈ, ਆਦਿ ਆਦਿ। ਨਰਿੰਦਰ ਜੋਸ਼ੀ ਬਹੁਤ ਹੀ ਜ਼ਹੀਨ ਇਨਸਾਨ ਸੀ। ਉਹ ਬੌਧਿਕ ਪ੍ਰਭਤਾ ਦਾ ਮਾਲਕ ਸੀ। ਸਾਹਿਤ ਤੇ ਸੰਗੀਤ ਦਾ ਚੰਗਾ ਰਸੀਆ ਸੀ, ਪਰ ਉਸ ਦਾ ਨਕਸਲਬਾੜੀ ਲਹਿਰ ਤੋਂ ਛੇਤੀ ਹੀ ਮੋਹ ਭੰਗ ਹੋ ਗਿਆ ਸੀ। ਬਾਅਦ ਵਿੱਚ ਉਸਨੇ ਦਵਾਈਆਂ ਦੀ ਇੱਕ ਕੰਪਨੀ ਨਾਲ ਨੌਕਰੀ ਕਰ ਲਈ ਸੀ। ਉਸ ਵੇਲੇ ਮੇਰੇ ਕੁਝ ਸਾਂਝੇ ਦੋਸਤਾਂ ਦੀ ਮਾਰਫਤ ਉਸ ਨਾਲ ਨਿੱਘੇ ਸਬੰਧ ਬਣ ਗਏ ਸਨ। ਉੱਨੀ ਸੌ ਛਿਆਨਵੇਂ ਵਿੱਚ ਇੱਕ ਸੜਕੀ ਦੁਰਘਟਨਾ ਅੰਦਰ ਹੋਈ ਉਸ ਦੀ ਬੇਵਕਤੀ ਮੌਤ ਨਾਲ ਸਾਨੂੰ ਬਹੁਤ ਡੂੰਘਾ ਸਦਮਾ ਲੱਗਿਆ ਸੀ। ਤਿਹਾੜ ਜੇਲ੍ਹ ਚੋਂ ਸਾਨੂੰ ਲਗਭਗ ਇੱਕ ਮਹੀਨੇ ਬਾਅਦ ਬਿਨਾਂ ਕੋਈ ਮੰਗ ਮੰਨੇ ਰਿਹਾ ਕਰ ਦਿੱਤਾ ਗਿਆ ਸੀ। ਅਸੀਂ ਵਾਪਸ ਕਾਲਜ ਵਿੱਚ ਆ ਕੇ ਮੁੜ ਤੋਂ ਪੜ੍ਹਾਈ ਵਿੱਚ ਜੁਟ ਗਏ ਸੀ। ਇਹ ਮੇਰੇ ਜੀਵਨ ਦੀ ਪਲੇਠੀ ਤੇ ਇਕਲੌਤੀ ਜੇਲ੍ਹ ਯਾਤਰਾ ਸੀ। ਉਸ ਤੋਂ ਬਾਅਦ ਫਿਰ ਕਦੇ ਵੀ ਜੇਲ੍ਹ ਜਾਣ ਦਾ ਸਬੱਬ ਨਹੀਂ ਬਣਿਆ। ਚੜ੍ਹਦੀ ਜਵਾਨੀ ਵਿੱਚ ਅਤੇ ਗਰਮਾ ਗਰਮ ਰਾਜਸੀ ਮਾਹੌਲ ਦੇ ਅੰਦਰ ਮਹੀਨਾ ਭਰ ਜੇਲ੍ਹ ਅੰਦਰ ਰਾਜਸੀ ਕੈਦੀ ਦੇ ਤੌਰ ਤੇ ਰਹਿਣ ਦਾ ਇਹ ਅਨੁਭਵ ਮੇਰੇ ਜੀਵਨ ਦੀ ਭਵਿੱਖ ਦਿਸ਼ਾ ਤੈਅ ਕਰਨ ਵਿੱਚ ਕਾਫੀ ਅਹਿਮ ਸਾਬਤ ਹੋਇਆ। ਜੇਲ੍ਹ ਅੰਦਰ ਰਹਿੰਦਿਆਂ ਗਰਮ ਖਿਆਲੀ ਲਹਿਰ ਤੇ ਵਿਚਾਰਧਾਰਾ ਪ੍ਰਤੀ ਦੀਵਾਨਗੀ ਹੋਰ ਵੱਧ ਗਈ ਸੀ।
ਇਸ ਤੋਂ ਬਾਅਦ ਮੈਂ ਪੀ ਐਸ ਯੂ ਦੀਆਂ ਸਰਗਰਮੀਆਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਸ਼ੁਰੂ ਕਰ ਦਿੱਤਾ। ਜੇਲ੍ਹ ਚੋਂ ਰਿਹਾਅ ਹੋਣ ਤੋਂ ਥੋੜ੍ਹੇ ਚਿਰ ਬਾਅਦ ਹੀ ਅਸੀਂ ਤੇਈ ਮਾਰਚ ਨੂੰ ਕਾਲਜ ਅੰਦਰ ਸ਼ਹੀਦ ਭਗਤ Singh ਦੇ ਸ਼ਹੀਦੀ ਦਿਹਾੜੇ ਤੇ ਇੱਕ ਵਿਸ਼ੇਸ਼ ਸਮਾਗਮ ਕੀਤਾ। ਸ਼ਹੀਦ ਭਗਤ Singh ਦਾ ਇੱਕ ਸਾਥੀ ਪੰਡਤ ਕਿਸ਼ੋਰੀ ਲਾਲ ਸਮਾਗਮ 'ਚ ਮੁੱਖ ਬੁਲਾਰਾ ਸੀ। ਉਮਰ ਦਾ ਨਿਆਣਾ ਹੋਣ ਕਰਕੇ ਉਹ ਫਾਂਸੀ ਦੀ ਸਜ਼ਾ ਤੋਂ ਬਚ ਰਿਹਾ ਸੀ, ਪਰ ਉਸ ਨੂੰ ਲੰਮਾ ਸਮਾਂ ਜੇਲ੍ਹ ਅੰਦਰ ਰਹਿਣਾ ਪਿਆ ਸੀ। ਜੇਲ੍ਹ ਵਿੱਚੋਂ ਬਾਹਰ ਆ ਕੇ ਉਹ ਆਪਣੇ ਹੋਰਨਾਂ ਸਾਥੀਆਂ ਵਾਂਗ ਹੀ ਕਮਿਊਨਿਸਟ ਪਾਰਟੀ ਵਿੱਚ ਸ਼ਾਮਲ ਹੋ ਗਿਆ ਸੀ। ਸਮਾਗਮ ਅੰਦਰ ਬੋਲਦਿਆਂ ਉਸਨੇ ਸ਼ਹੀਦ ਭਗਤ Singh ਨਾਲ ਬਿਤਾਏ ਸਮੇਂ ਦੀਆਂ ਯਾਦਾਂ ਸਾਂਝੀਆਂ ਕੀਤੀਆਂ ਅਤੇ ਉਸ ਵੇਲੇ ਦੀ ਇਨਕਲਾਬੀ ਲਹਿਰ ਵੱਲੋਂ ਮਿੱਥੇ ਆਦਰਸ਼ਾਂ ਦਾ ਸਮਕਾਲੀ ਸਮਾਜੀ ਤੇ ਰਾਜਸੀ ਹਾਲਤ ਦਾ ਟਾਕਰਾ ਕਰਦਿਆਂ ਹੋਇਆਂ ਆਜ਼ਾਦੀ ਤੋਂ ਬਾਅਦ ਦੇਸ਼ ਦੇ ਰਾਜ ਭਾਗ ਉੱਤੇ ਕਾਬਜ ਹੋਏ ਹਾਕਮ ਵਰਗ ਪ੍ਰਤੀ ਆਪਣੀ ਨਾਰਾਜ਼ਗੀ ਦਾ ਬੇਬਾਕ ਪ੍ਰਗਟਾਵਾ ਕੀਤਾ। ਉਸ ਨੇ ਸ਼ਹੀਦਾਂ ਦੇ ਅਧੂਰੇ ਸੁਪਨਿਆਂ ਨੂੰ ਪੂਰਾ ਕਰਨ ਲਈ ਕਮਿਊਨਿਸਟ ਲਹਿਰ ਤੇ ਮਾਰਕਸਵਾਦੀ ਵਿਚਾਰਧਾਰਾ ਦੇ ਲੜ ਲੱਗਣ ਦੀ ਜ਼ੋਰਦਾਰ ਵਜ਼ਾਹਤ ਕੀਤੀ। ਉਸ ਦਾ ਭਾਸ਼ਣ ਅਸੀਂ ਪੂਰੀ ਸ਼ਰਧਾ ਤੇ ਇਕਾਗਰਤਾ ਨਾਲ ਸੁਣਿਆ। ਸਾਡੇ ਲਈ ਉਸ ਦੇ ਮੂੰਹੋਂ ਨਿਕਲਿਆ ਹਰ ਬਚਨ ਇਲਹਾਮ ਵਰਗਾ ਸੀ। ਅਸੀਂ ਸ਼ਹੀਦ ਭਗਤ Singh ਦੀ ਕੁਰਬਾਨੀ ਤੇ ਸੂਰਮਗਤੀ ਤੋਂ ਤਾਂ ਪਹਿਲਾਂ ਹੀ ਬੇਹੱਦ ਕਾਇਲ ਸੀ, ਹੁਣ ਉਸ ਦੀ ਵਿਚਾਰਧਾਰਾ ਦੇ ਵੀ ਉਪਾਸ਼ਕ ਬਣ ਗਏ ਸਾਂ। ਜਿੱਥੋਂ ਤੱਕ ਮੈਨੂੰ ਯਾਦ ਹੈ, ਇਸ ਸਮਾਗਮ ਅੰਦਰ ਦੂਸਰਾ ਅਹਿਮ ਬੁਲਾਰਾ ਪ੍ਰੋਫੈਸਰ ਤੇਜਵੰਤ Singh ਗਿੱਲ ਸੀ। ਉਹ ਉਸ ਵਕਤ ਗੌਰਮਿੰਟ ਕਾਲਜ ਲੁਧਿਆਣਾ ਵਿੱਚ ਪੜ੍ਹਾਉਂਦਾ ਸੀ। ਉਸ ਵੇਲੇ ਉਸ ਨੂੰ ਸੰਤ Singh ਸੇਖੋਂ ਦੇ ਭਾਣਜੇ ਵਜੋਂ ਜ਼ਿਆਦਾ ਜਾਣਿਆ ਜਾਂਦਾ ਸੀ। ਉਸ ਨੇ ਚੇ ਗੁਵੇਰਾ ਕੋਲੋਂ ਮਰਨ ਮੌਕੇ ਮਿਲੀ ਉਸ ਦੀ ਡਾਇਰੀ ਦਾ ਜ਼ਿਕਰ ਕੀਤਾ ਸੀ। ਜਦੋਂ ਚੇ ਗੁਵੇਰਾ ਨੂੰ ਫੌਜ ਨੇ ਬੋਲੀਵੀਆ ਦੇ ਜੰਗਲ ਵਿੱਚੋਂ ਫੜ ਕੇ ਗੋਲੀਆਂ ਮਾਰ ਦਿੱਤੀਆਂ ਸਨ, ਤਾਂ ਇੱਕ ਨੇਕ ਦਿਲ ਫੌਜੀ ਨੇ ਅੱਖ ਬਚਾ ਕੇ ਉਸ ਦੀ ਡਾਇਰੀ ਆਪਣੇ ਕਬਜ਼ੇ ਹੇਠ ਕਰ ਲਈ ਸੀ। ਇਹ ਡਾਇਰੀ ਕਿਸੇ ਤਰ੍ਹਾਂ ਚੇ ਗੁਵੇਰਾ ਦੇ ਕਿਸੇ ਪ੍ਰਸ਼ੰਸਕ ਤੱਕ ਪਹੁੰਚ ਗਈ ਸੀ, ਜਿਸ ਨੇ ਇਸ ਨੂੰ ਫੁਰਤੀ ਨਾਲ ਛਾਪਣ ਦਾ ਪ੍ਰਬੰਧ ਕਰ ਲਿਆ ਸੀ। ਜਦੋਂ ਇਹ ਡਾਇਰੀ ਛਪ ਕੇ ਆਈ ਤਾਂ ਲੋਕਾਂ ਅੰਦਰ ਇਸ ਨੂੰ ਖਰੀਦਣ ਦਾ ਜਨੂੰਨ ਪੈਦਾ ਹੋ ਗਿਆ ਸੀ। ਇਸ ਡਾਇਰੀ ਵਿੱਚ ਚੇ ਗੁਵੇਰਾ ਨੇ ਆਪਣੀ ਨਿੱਤ ਰੋਜ਼ ਦੀਆਂ ਸਰਗਰਮੀਆਂ ਤੇ ਅਨੁਭਵ ਦਰਜ ਕੀਤੇ ਸਨ। ਉਸ ਵੇਲੇ ਚੇ ਗੁਵੇਰਾ ਨੂੰ ਛਾਪਾ ਮਾਰ ਯੁੱਧ ਦਾ ਗੁਰੂ ਤਸੱਵਰ ਕੀਤਾ ਜਾਣ ਲੱਗ ਪਿਆ ਸੀ। ਇਸ ਕਰਕੇ ਇਨਕਲਾਬੀ ਜਜ਼ਬਾ ਰੱਖਣ ਵਾਲੇ ਲੋਕਾਂ, ਖਾਸ ਕਰਕੇ ਨੌਜਵਾਨਾਂ ਨੌਜਵਾਨਾਂ ਲਈ ਇਹ ਡਾਇਰੀ ਪਵਿੱਤਰ ਤੇ ਪੂਜਣਯੋਗ ਬਣੀ ਹੋਈ ਸੀ। ਉਸ ਸਮਾਗਮ ਤੋਂ ਛੇਤੀ ਹੀ ਬਾਅਦ ਇਹ ਡਾਇਰੀ ਸਾਡੇ ਕੋਲ ਵੀ ਪਹੁੰਚ ਗਈ ਸੀ। ਡਾਇਰੀ ਵਿੱਚ ਦਰਜ ਗੱਲਾਂ ਭਾਵੇਂ ਬਹੁਤ ਸਧਾਰਨ ਜਿਹੀਆਂ ਹੀ ਸਨ, ਪਰ ਜਜ਼ਬਾਤਾਂ ਤੇ ਸ਼ਰਧਾ ਦੇ ਉਲਾਰ ਉਪਭਾਵਾਂ ਦੇ ਅਸਰ ਹੇਠ ਸਧਾਰਨ ਗੱਲਾਂ ਵੀ ਗੂੜ੍ਹ ਗਿਆਨ ਜਾਪਣ ਲੱਗ ਪੈਂਦੀਆਂ ਹਨ। ਸੋ ਇਹ ਡਾਇਰੀ ਸਾਡੇ ਲਈ ਬਹੁਤ ਹੀ ਖਾਸੋ ਖਾਸ ਬਣ ਗਈ ਸੀ। ਰਸਾਲਿਆਂ ਅਤੇ ਅਖਬਾਰਾਂ ਅੰਦਰ ਇਸ ਦੀ ਭਰਪੂਰ ਚਰਚਾ ਹੋਈ, ਜਿਸ ਨਾਲ ਇਸ ਦਾ ਗਲੈਮਰ ਹੋਰ ਵੱਧ ਗਿਆ। ਮੈਂ ਕਿਸੇ ਰਸਾਲੇ ਵਿੱਚ ਛਪੀ ਚੇ ਗੁਵੇਰਾ ਦੀ ਤਸਵੀਰ ਕੱਟ ਕੇ ਆਪਣੇ ਕਮਰੇ ਅੰਦਰ ਬਿਜਲੀ ਦੇ ਸਵਿੱਚ ਬੋਰਡ ਉੱਤੇ ਚਿਪਕਾ ਲਈ ਸੀ। ਗਦਰੀ ਬਾਬਿਆਂ ਦੇ ਦਰਸ਼ਨ ਮੇਲੇ। ਇਸ ਸਮੇਂ ਦੌਰਾਨ ਪ੍ਰੋਫੈਸਰ ਮਲਵਿੰਦਰਜੀਤ Singh ਸਾਨੂੰ ਇਨਕਲਾਬੀ ਦੇਸ਼ ਭਗਤਾਂ ਬਾਰੇ ਛਪੀ ਹਰ ਨਵੀਂ ਲਿਖਤ ਮੁਹੱਈਆ ਕਰਦੇ ਰਹੇ ਅਤੇ ਨਾਲ ਹੀ ਜਿਹੜੇ ਗਦਰੀ ਬਾਬੇ ਅਜੇ ਜਿਉਂਦੇ ਸਨ, ਉਹਨਾਂ ਨਾਲ ਸਾਡੀਆਂ ਮੁਲਾਕਾਤਾਂ ਦੇ ਇੰਤਜ਼ਾਮ ਕਰਦੇ ਰਹੇ। ਉਹ ਗਦਰੀ ਬਾਬਿਆਂ ਨੂੰ ਅਕਸਰ ਮਿਲਦੇ ਗਿਲਦੇ ਰਹਿੰਦੇ ਸਨ। ਉਹਨਾਂ ਦੀ ਬਦੌਲਤ ਸਾਨੂੰ ਬਾਬਾ ਸੋਹਣ Singh ਭਕਨਾ, ਬਾਬਾ ਹਰੀ Singh ਉਸਮਾਨ, ਬਾਬਾ ਸੱਜਣ Singh ਨਾਰੰਗਵਾਲ ਆਦਿ ਮਾਣਯੋਗ ਹਸਤੀਆਂ ਦੇ ਦਰਸ਼ਨ ਕਰਨ ਦਾ ਸੁਭਾਗ ਹਾਸਲ ਹੋਇਆ। ਬਾਬਾ ਹਰੀ Singh ਉਸਮਾਨ ਆਪਣੇ ਜੱਦੀ ਪਿੰਡ ਬੱਦੋਵਾਲ ਰਹਿੰਦੇ ਸਨ। ਭਾਵੇਂ ਉਹ ਕਾਫੀ ਬਿਰਧ ਹੋ ਚੁੱਕੇ ਸਨ, ਪਰ ਫਿਰ ਵੀ ਉਹਨਾਂ ਦਾ ਜੁੱਸਾ ਤੇ ਮਨੋਬਲ ਦੇਖਣ ਹੀ ਵਾਲਾ ਸੀ। ਉਹਨਾਂ ਦਾ ਕੱਦ ਸਧਾਰਨ ਨਾਲੋਂ ਵੱਧ ਲੰਮਾ ਤੇ ਜਿਸਮ ਛਾਂਟਵਾਂ ਸੀ। ਬੈਠੇ ਹੋਣ ਜਾਂ ਤੁਰੇ ਤੁਰ ਰਹੇ ਹੋਣ, ਸਰੀਰ ਹਮੇਸ਼ਾ ਸਿੱਧਾ ਤਣਿਆ ਰਹਿੰਦਾ ਸੀ। ਉਹ ਲੰਮਾ ਚਿਰ ਜਾਵਾ ਤੇ ਟਾਪੂ ਉੱਤੇ ਰਹੇ ਸਨ। ਉੱਥੋਂ ਦੀ ਹੀ ਕਿਸੇ ਦੇਸੀ ਔਰਤ ਨਾਲ ਸ਼ਾਦੀ ਕਰਵਾ ਲਈ ਸੀ। ਇਸ ਕਰਕੇ ਉਹਨਾਂ ਨੇ ਆਪਣਾ ਸਰੂਪ ਤੇ ਪਹਿਰਾਵਾ ਵੀ ਉੱਥੋਂ ਦੇ ਲੋਕਾਂ ਅਨੁਸਾਰ ਢਾਲ ਲਿਆ ਹੋਇਆ ਸੀ। ਉਹ ਸਿਰ ਉੱਤੇ ਇੱਕ ਵੱਖਰੀ ਹੀ ਕਿਸਮ ਦਾ ਟੋਪ ਪਹਿਨ ਕੇ ਰੱਖਦੇ ਸਨ। ਜਰਨੈਲੀ ਸੜਕ ਤੋਂ ਬੱਦੋਵਾਲ ਪਿੰਡ ਨੂੰ ਜਾਣ ਵਾਲੀ ਸੜਕ ਉੱਤੇ ਇਕਲਵਾਂਝੇ ਉਸਾਰੇ ਇੱਕ ਚੁਬਾਰੇ ਵਿੱਚ ਉਹ ਇਕੱਲਤਾ ਭਰਿਆ ਜੀਵਨ ਬਸਰ ਕਰ ਰਹੇ ਸਨ। ਸਾਨੂੰ ਉੱਥੇ ਉਹਨਾਂ ਕੋਲ ਦੋ ਤਿੰਨ ਵਾਰ ਜਾਣ ਦਾ ਮੌਕਾ ਮਿਲਿਆ। ਇੱਕ ਵਾਰ ਅਸੀਂ ਉਹਨਾਂ ਨੂੰ ਲੁਧਿਆਣੇ ਇੱਕ ਸਮਾਗਮ ਉੱਤੇ ਵੀ ਬੁਲਾਇਆ। ਇਸੇ ਹੀ ਤਰ੍ਹਾਂ ਨਾਰੰਗਵਾਲ ਦੇ ਬਾਬਾ ਸੱਜਣ Singh ਨੂੰ ਵੀ ਇੱਕ ਸਮਾਗਮ ਵਿੱਚ ਬੋਲਦਿਆਂ ਸੁਣਿਆ। ਉਹਨਾਂ ਦਿਨਾਂ ਅੰਦਰ ਗਦਰ ਪਾਰਟੀ ਦੇ ਮੋਢੀ ਬਾਬਾ ਸੋਹਣ Singh ਭਕਨਾ ਦੀ ਸਵੈ ਜੀਵਨੀ ਜੀਵਨ ਸੰਗਰਾਮ ਦੇ ਸਿਰਲੇਖ ਹੇਠ ਤਾਜ਼ੀ-ਤਾਜ਼ੀ ਛਪੀ ਸੀ, ਜਿਸ ਨੂੰ ਪੜ੍ਹਦਿਆਂ ਹੀ ਮਨ ਅੰਦਰ ਬਾਬਾ ਜੀ ਪ੍ਰਤੀ ਗੂੜ੍ਹੀ ਸ਼ਰਧਾ ਅਤੇ ਉਹਨਾਂ ਨੂੰ ਮਿਲਣ ਦੀ ਤਿੱਖੀ ਆਰਜ਼ੂ ਪੈਦਾ ਹੋ ਗਈ ਸੀ। ਇਹ ਹਸਰਤ ਛੇਤੀ ਹੀ ਪੂਰੀ ਹੋ ਗਈ। ਪ੍ਰੋਫੈਸਰ ਮਲਵਿੰਦਰਜੀਤ Singh ਨੇ ਬਾਬਾ ਜੀ ਨੂੰ ਲੁਧਿਆਣਾ ਦੇ ਵਿਸ਼ਵਕਰਮਾ ਸਕੂਲ ਵਿੱਚ ਰੱਖੇ ਇੱਕ ਸਮਾਗਮ ਵਿੱਚ ਭਾਸ਼ਣ ਦੇਣ ਲਈ ਬੁਲਾਇਆ ਸੀ। ਅਸੀਂ ਪੂਰੇ ਉਮਾਹ ਨਾਲ ਬਾਬਾ ਜੀ ਦੇ ਦਰਸ਼ਨ ਕਰਨ ਤੇ ਉਹਨਾਂ ਦੇ ਵਿਚਾਰਾਂ ਨੂੰ ਸ਼ਰਵਣ ਕਰਨ ਲਈ ਪਹੁੰਚੇ। ਬਾਬਾ ਜੀ ਨੇ ਸਾਧ ਮੁਰਾਦੀ ਬੋਲੀ ਵਿੱਚ ਗਦਰ ਪਾਰਟੀ ਦੇ ਮਨੋਰਥਾਂ ਤੇ ਸਰਗਰਮੀਆਂ ਉੱਤੇ ਚਾਨਣਾ ਪਾਇਆ। ਉਹਨਾਂ ਦਾ ਮੁੱਖ ਜ਼ੋਰ ਇਹ ਦਰਸਾਉਣ ਤੇ ਲੱਗਿਆ ਸੀ ਕਿ ਗਦਰੀ ਦੇਸ਼ ਭਗਤਾਂ ਨੇ ਜਿਸ ਤਰ੍ਹਾਂ ਦੀ ਆਜ਼ਾਦੀ ਲਈ ਇੰਨੀਆਂ ਕੁਰਬਾਨੀਆਂ ਕੀਤੀਆਂ ਸਨ, ਉਹ ਆਜ਼ਾਦੀ ਅਜੇ ਤੱਕ ਹਾਸਲ ਨਹੀਂ ਹੋਈ ਸੀ। ਕਾਂਗਰਸੀ ਆਗੂਆਂ ਨੇ ਹਕੂਮਤੀ ਸੱਤਾ ਦੀ ਲਾਲਸਾ ਵਿੱਚੋਂ ਦੇਸ਼ ਦੇ ਲੋਕਾਂ ਨਾਲ ਧੋਖਾ ਤੇ ਗੱਦਾਰੀ ਕਰਕੇ ਲੰਗੜੀ ਆਜ਼ਾਦੀ ਲੈ ਆਂਦੀ ਸੀ। ਉਹਨਾਂ ਦੇ ਭਾਸ਼ਣ ਦਾ ਸਾਰ ਇਹ ਸੀ ਕਿ ਗੋਰੇ ਹਾਕਮਾਂ ਦੀ ਜਗ੍ਹਾ ਕਾਲੇ ਹਾਕਮਾਂ ਨੇ ਲੈ ਲਈ ਹੈ।
ਲੋਕਾਂ ਦੀ ਜੋ ਹਾਲਤ ਅੰਗਰੇਜ਼ਾਂ ਦੇ ਰਾਜ ਅੰਦਰ ਸੀ, ਉਹੀ ਹਾਲਤ ਕਾਂਗਰਸੀ ਹਾਕਮਾਂ ਦੇ ਰਾਜ ਅੰਦਰ ਹੈ। ਉਹਨਾਂ ਆਪ ਬੀਤੀ ਸੁਣਾਉਂਦਿਆਂ ਕਿਹਾ ਕਿ ਆਹ ਮੇਰੀ ਜਿਹੜੀ ਕਮਰ ਝੁੱਕ ਕੇ ਦੋਹਰੀ ਹੋਈ ਹੈ, ਇਹ ਇਸ ਅਖੌਤੀ ਆਜ਼ਾਦੀ ਨੇ ਹੀ ਕੀਤੀ ਹੈ। ਇਹ ਆਜ਼ਾਦ ਭਾਰਤ ਦੀਆਂ ਜੇਲ੍ਹਾਂ ਅੰਦਰ ਰੱਖਣੀਆਂ ਪਈਆਂ ਭੁੱਖ ਹੜਤਾਲਾਂ ਦੀ ਦੇਣ ਹੈ। ਜੇ ਸੱਚਾਈ ਇਹ ਸੀ ਤਾਂ ਸਾਨੂੰ ਸਥਾਪਿਤ ਨਿਜ਼ਾਮ ਦੇ ਖਿਲਾਫ ਲੜਨ ਲਈ ਬਹੁਤ ਵੱਡਾ ਤੇ ਪਵਿੱਤਰ ਕਾਜ ਮਿਲ ਗਿਆ ਸੀ। ਸਾਡੇ ਮਨਾਂ ਅੰਦਰ ਇਹ ਵਿਚਾਰ ਤੇ ਭਾਵਨਾ ਪੈਦਾ ਹੋ ਗਈ ਕਿ ਜੇਕਰ ਇਨਕਲਾਬੀ ਦੇਸ਼ ਭਗਤਾਂ ਤੇ ਸ਼ਹੀਦਾਂ ਦੇ ਸੁਪਨੇ ਅਜੇ ਪੂਰੇ ਨਹੀਂ ਹੋਏ ਸਨ, ਤਾਂ ਇਸ ਅਧੂਰੇ ਕਾਰਜ ਨੂੰ ਨੇਪਰੇ ਚਾੜ੍ਹਨ ਲਈ ਉਹਨਾਂ ਦੇ ਪਾਏ ਪੂਰਨਿਆਂ ਉੱਤੇ ਚੱਲਣਾ ਸਾਡਾ ਪਵਿੱਤਰ ਤੇ ਜ਼ਰੂਰੀ ਫਰਜ਼ ਬਣ ਗਿਆ ਸੀ। ਇਸ ਤਰ੍ਹਾਂ ਸਾਡੇ ਮਨਾਂ ਦੇ ਅੰਦਰ ਸ਼ਹੀਦਾਂ ਦੇ ਅਧੂਰੇ ਰਹਿ ਗਏ ਕਾਰਜ ਨੂੰ ਪੂਰਾ ਕਰਨ ਲਈ ਲੜਨ ਦਾ ਜਜ਼ਬਾ ਤੇ ਜੋਸ਼ ਅੰਗੜਾਈਆਂ ਲੈਣ ਲੱਗ ਪਿਆ ਸੀ। ਮਸਲਾ ਬਸ ਇਹ ਸੀ ਕਿ ਲੜਿਆ ਕਿਸ ਬਿਧ ਜਾਵੇ। ਇਸੇ ਤਰ੍ਹਾਂ ਇੱਕ ਵਾਰ punjabi ਦੇ ਮਸ਼ਹੂਰ ਲੇਖਕ ਜਸਵੰਤ Singh ਕੰਵਲ ਦਾ ਸਾਡੇ ਕਾਲਜ ਵਿੱਚ ਆਉਣ ਦਾ ਮੌਕਾ ਬਣ ਗਿਆ। ਉਹਨਾਂ ਨੇ ਸਾਡੇ ਹੋਸਟਲ ਦੇ ਕਲੱਬ ਅੰਦਰ ਚਾਲੀ ਪੰਜਾਹ ਵਿਦਿਆਰਥੀਆਂ ਨੂੰ ਇਕੱਠੇ ਕਰਕੇ ਇੱਕ ਜੋਸ਼ ਉਪਜਾਊ ਭਾਸ਼ਣ ਦਿੱਤਾ। ਮੈਂ ਉਸ ਵੱਲੋਂ ਮੁਜ਼ਾਹਰੇ ਕਿਸਾਨਾਂ ਦੀ ਜਗੀਰਦਾਰਾਂ ਵਿਰੁੱਧ ਜੱਦੋ-ਜਹਿਦ ਉੱਤੇ ਲਿਖਿਆ ਨਾਵਲ ਰਾਤ ਬਾਕੀ ਹੈ ਪੜ੍ਹਿਆ ਹੋਇਆ ਸੀ। ਨਾਵਲ ਪੜ੍ਹ ਕੇ ਮਨ ਅੰਦਰ ਜਗੀਰਦਾਰਾਂ, ਵੱਡੇ ਭੋਏ ਸਰਦਾਰਾਂ ਦੇ ਖਿਲਾਫ ਤਿੱਖੀ ਨਫ਼ਰਤ ਪੈਦਾ ਹੋ ਗਈ ਸੀ ਅਤੇ ਇਨਕਲਾਬੀ ਜੱਦੋ-ਜਹਿਦ ਕਰਨ ਵਾਲੇ ਕਮਿਊਨਿਸਟ ਚੰਗੇ ਲੱਗਣ ਲੱਗ ਪਏ ਸਨ। ਇਸ ਦੇ ਨਾਲ ਹੀ ਜਸਵੰਤ Singh ਕੰਵਲ ਪ੍ਰਤੀ ਵੀ ਸ਼ਰਧਾ ਭਾਵਨਾ ਪੈਦਾ ਹੋ ਗਈ ਸੀ। ਇਸ ਵਜ੍ਹਾ ਕਰਕੇ ਉਸ ਦੇ ਭਾਸ਼ਣ ਦਾ ਮਨ ਉੱਤੇ ਅਸਰ ਹੋਣਾ ਸੁਭਾਵਿਕ ਸੀ। ਭਾਸ਼ਣ ਵਿੱਚ ਉਸ ਨੇ ਸਾਮਰਾਜਵਾਦ ਤੇ ਸਰਮਾਏਦਾਰੀ ਪ੍ਰਬੰਧ ਦੀ ਤਿੱਖੀ ਨੁਕਤਾਚੀਨੀ ਕਰਦੇ ਹੋਏ ਸਮਾਜਵਾਦੀ ਪ੍ਰਬੰਧ ਦੇ ਗੁਣ ਫਾਇਦੇ ਦਰਸਾਏ ਸਨ ਅਤੇ ਕਾਇਮ ਮੁਕਾਇਮ ਲੁਟੇਰੇ ਤੇ ਜਾਬਰ ਰਾਜ ਪ੍ਰਬੰਧ ਦੇ ਖਿਲਾਫ ਜੁਝਾਰੂ ਸੰਘਰਸ਼ ਕਰਨ ਦੀ ਪ੍ਰੇਰਨਾ ਦਿੱਤੀ ਸੀ। ਹੌਲੀ-ਹੌਲੀ ਕਾਲਜ ਅੰਦਰ ਪੀ ਐਸ ਯੂ ਦੇ ਚੋਟੀ ਦੇ ਆਗੂਆਂ ਦਾ ਆਉਣ ਜਾਣ ਵੱਧਦਾ ਗਿਆ। ਉਸ ਵੇਲੇ ਦਰਸ਼ਨ Singh ਬਾਗੀ ਵਿਦਿਆਰਥੀ ਯੂਨੀਅਨ ਦਾ ਪ੍ਰਮੁੱਖ ਆਗੂ ਸੀ। ਉਹ ਐਵੇਂ ਨਾਂ ਦਾ ਹੀ ਵਿਦਿਆਰਥੀ ਸੀ। ਉਸ ਵੇਲੇ ਉਹ ਅੱਧਖੜ ਉਮਰ ਦਾ ਹੋ ਚੁੱਕਾ ਸੀ। ਕਰੜ ਬਰੜ ਕੱਟੀ ਹੋਈ ਦਾੜ੍ਹੀ ਅੰਦਰ ਚੋਖੇ ਧੌਲੇ ਆ ਚੁੱਕੇ ਸਨ, ਜਿਨ੍ਹਾਂ ਨੂੰ ਲੁਕਾਉਣ ਲਈ ਉਹ ਕਲਫ ਲਾ ਕੇ ਰੱਖਦਾ ਸੀ। ਪਰ ਜਦੋਂ ਉਸ ਨੇ ਸਿਰ ਤੋਂ ਪੱਗ ਲਾਹੁਣੀ ਤਾਂ ਅੱਧਾ ਸਿਰ ਗੰਜਾ ਹੋਇਆ ਦਿਖਦਾ ਅਤੇ ਵਾਲਾਂ ਦੀਆਂ ਛਿੱਦੀਆਂ ਹੋਈਆਂ ਖਿੱਤੀਆਂ ਵਿੱਚੋਂ ਧੌਲਿਆਂ ਦੀ ਭਰਮਾਰ ਸਾਫ਼ ਦਿਖਾਈ ਦਿੰਦੀ ਸੀ। ਵੈਸੇ ਤਾਂ ਉਸਨੇ ਚੰਡੀਗੜ੍ਹ ਵਿਖੇ ਪੰਜਾਬ ਯੂਨੀਵਰਸਿਟੀ ਅੰਦਰ ਲਾਅ ਕਾਨੂੰਨ ਦੀ ਪੜ੍ਹਾਈ ਵਿੱਚ ਦਾਖਲਾ ਲੈ ਰੱਖਿਆ ਹੋਇਆ ਸੀ, ਪਰ ਚੌਵੀ ਘੰਟੇ ਕੰਮ ਪਾਰਟੀ ਦਾ ਹੀ ਕਰਦਾ ਸੀ। ਕਮਿਊਨਿਸਟ ਸ਼ਬਦਾਵਲੀ ਵਿੱਚ ਸਾਰਾ ਸਮਾਂ ਪਾਰਟੀ ਦਾ ਕੰਮ ਕਰਨ ਵਾਲਿਆਂ ਨੂੰ ਕੁੱਲ ਵਕਤੀ ਕਿਹਾ ਜਾਂਦਾ ਹੈ। ਸੋ ਦਰਸ਼ਨ Singh ਬਾਗੀ ਪਾਰਟੀ ਦਾ ਕੁੱਲ ਵਕਤੀ ਕਰਿੰਦਾ ਸੀ, ਜਿਸ ਨੂੰ ਪਾਰਟੀ ਨੇ ਵਿਦਿਆਰਥੀਆਂ ਅੰਦਰ ਕੰਮ ਕਰਨ ਦੀ ਜ਼ਿੰਮੇਵਾਰੀ ਸੌਂਪੀ ਹੋਈ ਸੀ। ਉਹ ਜਦੋਂ ਸਾਡੇ ਕੋਲ ਆਉਂਦਾ ਸੀ ਤਾਂ ਆਮ ਕਰਕੇ ਯੂਨੀਅਨ ਦੀ ਸੂਬਾ ਪੱਧਰੀ ਆਗੂ ਟੀਮ ਦੀ ਮੀਟਿੰਗ ਰੱਖੀ ਹੁੰਦੀ ਸੀ, ਜਿਸ ਵਿੱਚ ਅੱਧੀ ਦਰਜਨ ਦੇ ਕਰੀਬ ਆਗੂ ਸ਼ਾਮਲ ਹੋਇਆ ਕਰਦੇ ਸਨ। ਇਹਨਾਂ ਵਿੱਚੋਂ ਇੱਕ ਹਰਭਜਨ Singh ਹਲਵਾਰ ਵੀ ਸੀ, ਜਿਸ ਦਾ ਸਾਡੇ ਕੋਲ ਸਭ ਤੋਂ ਵੱਧ ਆਉਣ ਜਾਣ ਸੀ। ਉਸ ਨੇ ਥੋੜ੍ਹਾ ਚਿਰ ਪਹਿਲਾਂ ਹੀ ਲੁਧਿਆਣਾ ਦੇ ਗੌਰਮਿੰਟ ਕਾਲਜ ਤੋਂ ਹਿਸਾਬ ਦੀ ਐਮ ਏ ਕੀਤੀ ਸੀ, ਜਿੱਥੇ ਉਹ ਪੀ ਐਸ ਯੂ ਦੀਆਂ ਆਗੂ ਸਫਾਂ ਵਿੱਚ ਸ਼ਾਮਲ ਹੋ ਗਿਆ ਸੀ। ਕੁਝ ਚਿਰ ਮਹਿਮਾ Singh ਵਾਲਾ ਨਾਂ ਦੇ ਪਿੰਡ ਦੇ ਸਕੂਲ ਵਿੱਚ ਪੜ੍ਹਾਉਣ ਤੋਂ ਬਾਅਦ ਉਹ ਲੁਧਿਆਣਾ ਦੇ ਵਿਸ਼ਵਕਰਮਾ ਹਾਈ ਸਕੂਲ ਵਿੱਚ ਪੜ੍ਹਾਉਣ ਲੱਗ ਗਿਆ ਸੀ। ਇਸ ਕਰਕੇ ਉਸ ਨੂੰ ਸਤਿਕਾਰ ਨਾਲ ਮਾਸਟਰ ਜੀ ਕਹਿ ਕੇ ਸੰਬੋਧਨ ਕਰਦੇ ਸੀ। ਉਸ ਦਾ ਗੱਲਬਾਤ ਕਰਨ ਦਾ ਤਰੀਕਾ ਤੇ ਅੰਦਾਜ਼ ਬਹੁਤ ਪ੍ਰਭਾਵਸ਼ਾਲੀ ਸੀ। ਗੱਲ ਬਹੁਤ ਨਿਖਾਰ ਕੇ ਪੂਰੇ ਸਵੈ ਭਰੋਸੇ ਨਾਲ ਤੇ ਨਿਸ਼ਚੈਪੂਰਵਕ ਲਹਿਜੇ ਵਿੱਚ ਕਰਦਾ ਸੀ। ਗੱਲਬਾਤ ਤੋਂ ਉਸ ਦੇ ਸੁਘੜ ਸਿਆਣੇ ਹੋਣ ਦਾ ਪ੍ਰਭਾਵ ਬਣਦਾ ਸੀ। ਉਸ ਨੂੰ ਸਾਹਿਤ ਦੀ ਬਹੁਤ ਚੇਟਕ ਸੀ ਅਤੇ ਉਸ ਨੇ ਦੁਨੀਆ ਭਰ ਦੇ ਨਾਮੀ ਲੇਖਕਾਂ ਦੀਆਂ ਸਾਹਿਤਕ ਲਿਖਤਾਂ ਪੜ੍ਹੀਆਂ ਹੋਈਆਂ ਸਨ। ਇਸ ਕਰਕੇ ਉਸ ਨਾਲ ਗੱਲ ਕਰਨੀ ਹਮੇਸ਼ਾ ਚੰਗੀ ਲੱਗਦੀ ਸੀ। ਉਸ ਤੋਂ ਇਲਾਵਾ ਸਾਨੂੰ ਦਰਸ਼ਨ ਖਟਕੜ ਵੀ ਕਾਫੀ ਸੁਲਝਿਆ ਤੇ ਠਹਿਰਿਆ ਹੋਇਆ ਲੱਗਿਆ ਅਤੇ ਉਸ ਦਾ ਆਉਣਾ ਹਮੇਸ਼ਾ ਚੰਗਾ ਲੱਗਦਾ ਸੀ। ਮੈਂ ਖਾਸ ਕਰਕੇ ਜ਼ਾਤੀ ਤੌਰ 'ਤੇ ਉਸ ਤੋਂ ਬਹੁਤ ਪ੍ਰਭਾਵਿਤ ਹੋਇਆ ਅਤੇ ਮਾਰਕਸਵਾਦ ਬਾਰੇ ਕਿਤਾਬਾਂ ਪੜ੍ਹਦਿਆਂ ਜਿਹੜੀ ਗੱਲ ਸਮਝ ਨਾ ਪੈਂਦੀ, ਮੈਂ ਉਸ ਕੋਲੋਂ ਪੁੱਛ ਲੈਂਦਾ ਸੀ। ਕਿਤਾਬ Kharkoo Lehran De Ang Sang, ਲੇਖਕ ਸਰਦਾਰ Ajmer Singh, ਭਾਗ ਚੌਥਾ, ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।